ਉਹਨੂੰ ਨਹੀਂ ਪਤਾ ਤੁਸੀਂ ਪੁੱਛ ਲਓ ਜਿਹੜਾ ਜਿੰਨਾ ਇਸ਼ਤਿਹਾਰ ਦਿੰਦਾ ਜੇ ਟੀਵੀ ਚੈਨਲ ਨੂੰ 20 ਕਰੋੜ ਦਿੰਦਾ ਤੇ 20% ਵਾਪਸ ਲੈ ਲੈਂਦੇ ਆ ਕੈਸ਼ ਤੇ ਐਡਾ ਵੱਡਾ ਸ਼ਰਾਬ ਦਾ ਘਟਾਲਾ ਕੀਤਾ ਹੈ ਘੱਟ ਤੋਂ ਘੱਟ 3-400 ਕਰੋੜ ਰੁਪਇਆ ਇਹਨਾਂ ਨੇ ਇਕੱਠਾ ਕੀਤਾ ਹੈ ਆ ਦਿੱਲੀ ਵਾਲਾ ਘਟਾਲਾ ਤਾਂ ਕੁਝ ਵੀ ਨਹੀਂ ਹੈ ਦੇ ਸਾਹਮਣੇ ਜਿਹੜਾ ਪੰਜਾਬ 'ਚ ਕੀਤਾ ਹੈ ਆ ਸਾਰੇ ਅੰਦਰ ਜਾਣਗੇ ਤੁਸੀਂ ਸਾਰੇ ਮੈਂ ਲੈਦਾ ਤੁਹਾਡੇ ਕਿਸੇ ਦੇ ਵੀ ਘਰੇ ਚਲੇ ਜਾ ਆ ਬਾਪੂ ਬਾਦਲ ਦੀ ਫੋਟੋ ਹੋਊਗੀ ਤੁਹਾਡੇ ਨਾਲ ਕਿਸੇ ਦੇ ਵੀ ਘਰੇ ਚਲੇ ਜਾ ਕੋਈ ਪਿੰਡ ਨਹੀਂ ਪੰਜਾਬ ਦਾ ਕੋਈ ਗਲੀ ਨਹੀਂ ਕੋਈ ਘਰ ਨਹੀਂ ਜਿੱਥੇ ਉਹ ਆਪ ਨਹੀਂ ਗਏ ਤੁਹਾਡੇ ਦੁੱਖ ਸਖਤੇ ਸਾਥੀ ਨਾ ਬਣੇ ਅੱਜ ਮੈਂ ਤੁਹਾਡੇ ਨਾਲ ਕੁਝ ਦਿਲ ਦੀ ਗੱਲਾਂ ਕਰਨਾ ਚਾਹਣਾ ਹੈ ਅੱਜ ਮੈਨੂੰ ਬੜਾ ਇੱਕ ਕਮੀ ਮੈਨੂੰ ਵੀ ਨਹੀਂ ਤੁਹਾਨੂੰ ਵੀ ਕਮੀ ਮਹਿਸੂਸ ਹੋ ਰਹੀ ਹੋਣੀ ਹੈ ਮੈਂ ਲਾ ਪੂਰੀ ਜ਼ਿੰਦਗੀ ਜਿਹੜੇ ਆਪਾਂ ਬੈਠੇ ਆਂ ਪੂਰੀ ਜ਼ਿੰਦਗੀ ਅੱਜ ਦੇ ਦਿਨ ਐ ਸਟੇਜ ਵਿੱਚ ਬਾਦਲ ਸਾਹਿਬ ਆਪਕੋ ਬਾਦਲ ਹੁੰਦੇ ਸੀ ਮੈਨ ਲੱਗਦਾ ਮੁਕਸਰ ਜ਼ਿਲ੍ਹੇ ਦੇ ਹਰ ਪੰਥਕ ਪਰਿਵਾਰ ਦੇ ਘਰੋਂ ਕੋਈ ਨਾ ਕੋਈ ਅੱਜ ਆਪਣੇ ਇਕੱਠ ਵਿੱਚ ਆਇਆ ਹੈ ਬਾਪੂ ਬਾਦਲ ਜੀ ਨੇ ਸਾਰੀ ਜ਼ਿੰਦਗੀ ਕੌਮ ਖਾਤਰ ਪੰਜਾਬ ਖਾਤਰ ਆਪਣੇ ਦੇਸ਼ ਖਾਤਰ ਦੇਸ਼ ਦੇ ਵਿੱਚ ਜ਼ੁਲਮ ਜੇ ਹੁੰਦਾ ਸੀ ਉਹਨਾਂ ਦੀ ਲੜਾਈ ਲੜੀ ਅੱਜ ਉਹ ਆਪਣੇ ਵਿੱਚ ਨਹੀਂ ਬਹੁਤ ਜ਼ਿਆਦਾ ਕਮੀ ਮਸੂਰ ਹੋ ਰਹੀ ਹੈ ਮੈਂ ਸਿਆਸ ਦੇਖ ਰਿਹਾ ਸੀ ਸ਼ੋਮਨੀ ਖਾਲੀ ਦਲ ਦਾ 103ਵਾਂ ਸਾਲ ਚੱਲ ਰਿਹਾ 103 ਸਾਲ ਪੁਰਾਣੀ ਪਾਰਟੀ ਹੈ 103 ਸਾਲਾਂ ਵਿੱਚ ਬਾਪੂ ਬਾਦਲ ਜੀ ਨੇ ਇਸ ਪਾਰਟੀ ਵਿੱਚ ਤਕਰੀਬਨ 70 ਸਾਲ ਸੇਵਾ ਕੀਤੀ ਤੇ ਤਕਰੀਬਨ 40 ਤੋਂ 50 ਸਾਲ ਅਗਵਾਈ ਕਰਕੇ ਸੇਵਾ ਕੀਤੀ ਮੈਥੋਂ ਪਹਿਲੇ ਤੁਹਾਨੂੰ ਜ਼ਿਕਰ ਕੀਤਾ ਹੋਣਾ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਕੌਮ ਦੀ ਆਵਾਜ਼ ਹੈ ਇੱਕ ਪੰਜਾਬ ਦੀ ਆਵਾਜ਼ ਹੈ ਇੱਕ ਗਰੀਬ ਕਿਸਾਨ ਮਜ਼ਦੂਰ ਦੀ ਆਵਾਜ਼ ਹੈ ਤੁਹਾਡੇ ਦਿਲ ਦੀ ਧੜਕਣ ਹੈ ਅੱਜ ਪਿਛਲੇ 7-8 ਸਾਲਾਂ 'ਚ ਮੈਂ ਦੇਖਿਆ 8 ਸਾਲਾਂ 'ਚ 9 ਸਾਲਾਂ 'ਚ ਸਾਰੀਆਂ ਜਿੰਨੀਆਂ ਵਿਰੋਧੀ ਤਾਕਤਾਂ ਜਿੰਨੀਆਂ ਵੀ ਦਿੱਲੀ ਦੀਆਂ ਪਾਰਟੀਆਂ ਉਹਨਾਂ ਨੇ ਦੇਖਿਆ ਕਿ ਖਾਲਸਾ ਪੰਥ ਪੰਜਾਬ ਦੀ ਅਗਵਾਈ ਕਰਨ ਵਾਲੀ ਪਾਰਟੀ ਨੂੰ ਕਮਜ਼ੋਰ ਕਰੋਗੇ ਤਾਂ ਹੀ ਸਾਡਾ ਦਾ ਪੰਜਾਬ ਤੇ ਲੱਗੂਗਾ ਜੇ ਕੋਈ ਕਾਂਗਰਸ ਦਾ ਲੀਡਰ ਦਾ ਬਿਆਨ ਹੁੰਦਾ ਜਾਂ ਬਾਦਲ ਪਰਿਵਾਰ ਦੇ ਖਿਲਾਫ ਬੋਲਣਗੇ ਜਾਂ ਆਕਾਲੀ ਦਲ ਦੇ ਖਿਲਾਫ ਬੋਲਣਗੇ ਝਾੜੂ ਦਾ ਬਿਆਨ ਆਊਗਾ ਕੇਜਰੀਵਾਲ ਦਾ ਆਊਗਾ ਜਾਂ ਭਗਵੰਤ ਬਈ ਮਾਨ ਦਾ ਆਊਗਾ ਕੱਲੇ ਬਾਦਲ ਪਰਿਵਾਰ ਜਾਂ ਆਕਾਲੀ ਦਲ ਤੇ ਭੀਜਪੀ ਦੇ ਲੀਡਰਾਂ ਦਾ ਵੀ ਹੁਣ ਅੱਜ ਕੱਲ ਦੇਖ ਲਓ ਇਕੱਲੇ ਬਾਦਲ ਪਰਿਵਾਰ ਤੇ ਕਾਲੀ ਦਲ ਕਿਉਂ ਕਿਉਂ ਨੂੰ ਪਤਾ ਹੈ ਕਿ ਆਇ ਇੱਕ ਕੌਮ ਦੀ ਤਾਕਤ ਹੈ ਪਰ ਆਪਾਂ ਕਿਤੇ ਸਮਝ ਨਹੀਂ ਰਹੇ ਆਪਾਂ ਸਮਝ ਨਹੀਂ ਰਹੇ ਆਪਣੇ ਕੌਣ ਹੈ ਤੇ ਪ੍ਰਾਏ ਕੌਣ ਹੈ ਆਪਾਂ ਗੱਲਾਂ 'ਚ ਆ ਜਾਣੇ ਆਪਾਂ ਗੱਲਾਂ 'ਚ ਆ ਜਾਣੇ ਤੇ ਉਹ ਗੱਲਾਂ ਚ ਆ ਕੇ ਆਪਣਾ ਹੀ ਨੁਕਸਾਨ ਕਰ ਲੰਮੀ ਆਪਣੇ ਤੇ ਹਮਲੇ ਹੋਈ ਜਾਂਦੇ ਐ ਤੇ ਆਪਾਂ ਉਹਨਾਂ ਨੂੰ ਜਗ੍ਹਾ ਦੇਈ ਜਾਂਦੇ ਐ ਤੇ ਕਿੱਡਾ ਵੱਡਾ ਨੁਕਸਾਨ ਆਪਣਾ ਹੋ ਗਿਆ ਤੁਸੀਂ ਦੱਸਦੇ ਥੋੜਾ ਆਪਣਾ ਹੋ ਗਿਆ ਮੈਂ ਦੇਖ ਰਿਆ ਸੀ ਬੈਠੇ ਪਿਛਲੇ 30 40 ਸਾਲ ਪੰਜਾਬ ਦਾ ਮੈਂ ਨਕਸ਼ਾ ਦੇਖ ਰਿਆ ਸੀ ਪਿਛਲੇ 40 ਸਾਲਾਂ ਚ ਤੁਸੀਂ ਵੀ ਦੇਖਿਆ ਹੋਣਾ ਮੈਂ ਵੀ ਦੇਖਿਆ ਕਿ ਪਿਛਲੇ 40 ਸਾਲਾਂ ਤਕਰੀਬਨ 22 23 ਸਾਲ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਸਾਹ ਪ੍ਰਕਾਸ਼ ਸਿੰਘ ਜੀ ਬਾਦਲ ਨੇ ਕਰਕੇ ਇਥੇ ਰਾਜ ਕੀਤਾ ਸੇਵਾ ਕੀਤੀ ਕਿ ਉਹਨਾਂ ਵਿੱਚੋਂ 10 ਸਾਲ ਕਾਂਗਰਸ ਨੇ ਕੈਪਟਨ ਅਮਰਿੰਦਰ ਸਿੰਘ ਨੇ ਕੀਤੇ ਤੇ ਬਾਕੀ ਆ ਝਾੜੂ ਵਾਲੇ ਜੀ ਆਗੇ 2-3 ਸਾਲ ਕਿਤੇ ਤੁਸੀਂ ਵਿਚਾਰ ਕੀਤਾ ਕਿਤੇ ਸੋਚਿਆ ਕਿ 40 ਸਾਲ ਕਿੰਨੇ ਹੁੰਦੇ ਆ ਕਿ 40 ਸਾਲਾਂ ਚ ਤੁਹਾਡੇ ਸੜਕਾਂ ਕਿਨੇ ਬਣਾਈਆਂ ਤੁਹਾਡੀਆਂ ਗਲੀਆਂ ਕਿਨੇ ਬਣਾਈਆਂ ਤੁਹਾਨੂੰ ਕੱਸੀਆਂ ਕਿਨੇ ਕੱਡੀਆਂ ਤੁਹਾਡੇ ਖਾਲੇ ਕਿਨੇ ਬਣਾਏ ਤੁਹਾਡੇ ਅੰਡਰਗਰਾਉਂਡ ਪਾਈਪਾਂ ਕਿਨੇ ਬਣਾ ਦਿੱਤੀਆਂ ਆਟਾ ਦਾ ਸਕੀਮ ਕਿਨੇ ਲਿਆਂਦੀ ਸਬਜ਼ਨ ਸਕੀਮ ਕਿਨੇ ਲਿਆਂਦੀ ਐਸੀ ਬੱਚਿਆਂ ਨੂੰ ਸਕਾਲਰਸ਼ਿਪ ਕਿਨੇ ਦਿੱਤੀ ਪੰਜਾਬ ਵਿੱਚ 에어ਪੋਰਟ ਕਿਨੇ ਬਣਾਏ ਚਾਰ ਲੇਨ ਸੜਕਾਂ ਕਿਨੇ ਬਣਾਈਆਂ ਆਥਰਮਲ ਪਲਾਂਟ ਬਿਜਲੀ ਦੇ ਕਿਨੇ ਬਣਾਏ ਕਿਤੇ ਕਿਤੇ ਸੋਚਿਆ ਜੇ ਸੋਚੋਗੇ ਇੱਕੋ ਇੱਕ ਨਾਂ ਆਊਗਾ ਬਾਪੂ ਬਾਦਲ ਦਾ ਨਾਂ ਆਊਗਾ ਬੋਲੇ ਸੋਨਹੋ ਸੋਨਹੋ ਮੈਨ ਲੱਗਦਾ ਤੁਹਾਡਾ ਕੋਈ ਘਰ ਨਹੀਂ ਹੋਣਾ ਤੁਸੀਂ ਸਾਰੇ ਤੁਸੀਂ ਸਾਰੇ ਮੈਨ ਲੱਗਦਾ ਤੁਹਾਡੇ ਕਿਸੇ ਦੇ ਵੀ ਘਰੇ ਚਲੇ ਜਾ ਬਾਬੂ ਬਾਦਲ ਦੀ ਫੋਟੋ ਹੋਊਗੀ ਤੁਹਾਡੇ ਨਾਲ ਕਿਸੇ ਦੇ ਵੀ ਘਰੇ ਚਲੇ ਜਾ ਕੋਈ ਪਿੰਡ ਨਹੀਂ ਪੰਜਾਬ ਦਾ ਕੋਈ ਗਲੀ ਨਹੀਂ ਕੋਈ ਘਰ ਨਹੀਂ ਜਿੱਥੇ ਉਹ ਆਪ ਨਹੀਂ ਗਏ ਤੁਹਾਡੇ ਦੁੱਖ ਸਖਤੇ ਸਾਥੀ ਨਾ ਬਣੇ ਤੂਫਾਨ ਆਏ ਗੜੇ ਪੈ ਜਾਣ ਮੁੱਖ ਮੰਤਰੀ ਹੁੰਦੇ ਸੀ ਪਿੰਡਾਂ ਦੇ ਬਾਅਦ ਜਾਗਦੇ ਹੁੰਦੇ ਸੀ ਮੁੱਖ ਮੰਤਰੀ ਤੁਹਾਡੇ ਖੇਤਾਂ 'ਚ ਬਾਦਲ ਆ ਪਹਿਲੇ ਹੁੰਦੇ ਸੀ ਤੁਹਾਨੂੰ ਫਿਕਰ ਨਹੀਂ ਸੀ ਤੁਹਾਨੂੰ ਕੋਈ ਡਰ ਨਹੀਂ ਸੀ ਤੁਹਾਨੂੰ ਪਤਾ ਸੀ ਕਿ ਬਾਪੂ ਬਾਦਲ ਬੈਠੇ ਐ ਜੇ ਨੁਕਸਾਨ ਹੋਊਗਾ ਤੇ ਉਹ ਆਪ ਹੀ ਭਰਨਗੇ ਤੁਹਾਡਾ ਆਪ ਹੀ ਸਹਾਰਾ ਲੈਣਗੇ ਪਰ ਵਿਰੋਧੀ ਇੰਨੇ ਇਕੱਠੇ ਹੋ ਗਏ ਉਹਨਾਂ ਨੂੰ ਪਤਾ ਕਿ ਅਟੈਕ ਹੀ ਬਾਪੂ ਬਾਦਲ ਦੇ ਹਮ ਬਾਪੂ ਬਾਦਲ ਦੇ ਟੈਪ ਕਰਤਾ ਕਿ ਬੇਅਦਬੀ ਕਰਾਈ ਹੈ ਤੁਸੀਂ ਸਾਰੇ ਬਾਦਲ ਸਾਹਿਬ ਨੂੰ ਜਾਣਦੇ ਹੋ ਜਿਹਦੇ ਘਰੇ ਗੁਰੂ ਮਹਾਰਾਜ ਦਾ ਪ੍ਰਕਾਸ਼ ਹੋਇਆ ਨਾ ਹਰ ਰੋਜ਼ ਜਿਹੜਾ ਇਨਸਾਨ ਘਰੇ ਮੱਥਾ ਟੇਕ ਕੇ ਆਪਣੇ ਘਰੋਂ ਨਿਕਲਦਾ ਹੋਏ ਨਾ ਉਹਨਾਂ ਦੇ ਇੰਤਜ਼ਾਮ ਲਗਾਮ ਲਾਉਣ ਵਾਲੇ ਕਣੇ ਕਾਂਗਰਸੀ ਜਿਹਨੇ ਗੈਂਗ ਕਾਤੋਂ ਪਾ ਕੇ ਦਰਬਾਰ ਸਾਹਿਬ ਹਮਲਾ ਕੀਤਾ ਇਲਜ਼ਾਮ ਲਾਉਣ ਵਾਲੇ ਝਾੜੂ ਵਾਲੇ ਐ ਜਿਹੜਾ ਮੱਥਾ ਟੇਕਣ ਵੀ ਨਹੀਂ ਜਾਂਦੇ ਗੁਰੂ ਘਰ ਇਲਜ਼ਾਮ ਲਾਉਣ ਵਾਲੇ ਉਹ ਇੱਥੇ ਕੌਮ ਦੇ ਗद्दार ਤੁਸੀਂ ਦੇਖਿਆ ਹੋਣਾ ਇੱਕ ਬਹੁਤ ਕਈ ਖੋਰ ਨਵੀਂ ਲੋਕ ਆਪਣੇ ਪਿਛਲੇ 15-20 ਸਾਲਾਂ ਦੇਖਿਆ ਜਿਹੜੀ ਸ਼ਕਲਾਂ ਲੱਗਣਗੀਆਂ ਬੜੇ ਧਾਰਮਿਕ ਐ ਚੋਲੇ ਪਾਏ ਲੈਣਗੇ ਪਰ ਅੰਦਰ ਹੈਗੇ ਉਹਨਾਂ ਨੇ ਚੋਰ ਕੌਮ ਦੇ ਗद्दार ਜਿਨ੍ਹਾਂ ਦਾ ਨਿਸ਼ਾਨਾ ਇੱਕੋ ਇੱਕ ਹੈ ਕਿ ਕਾਲੀ ਦਲ ਖਤਮ ਹੋਏ ਕਾਲੀ ਦਲ ਖਤਮ ਹੋਏ ਉਹਨਾਂ ਦਾ ਉਹਨਾਂ ਨੇ ਕੀ ਕੀਤਾ ਹੁਣ ਮੈਂ ਤੁਹਾਨੂੰ ਦੱਸਣਾ ਚਾਹਣਾ ਕਿ ਤੁਸੀਂ ਉਹਨਾਂ ਗੱਲਾਂ ਚ ਆ ਕੇ ਆਪਣੀ ਮਾਂ ਪਾਰਟੀ ਨੂੰ ਕਮਜ਼ੋਰ ਕਰ ਦਿੱਤਾ ਉਹਦਾ ਨੁਕਸਾਨ ਕੀ ਹੋਇਆ ਸਭ ਤੋਂ ਪਹਿਲਾ ਵੱਡਾ ਨੁਕਸਾਨ ਹੋਇਆ ਕਿ ਵਿਰੋਧੀਆਂ ਨੇ ਦੇਖਿਆ ਕਿ ਹੁਣ ਪੰਥ ਕਮਜ਼ੋਰ ਹੈ ਗੁਰੂ ਘਰਾਂ ਦੀ ਕਮੇਟੀਆਂ ਤੇ ਕਬਜ਼ਾ ਕਰ ਲਓ ਸ਼੍ਰੀ ਹਜ਼ੂਰ ਸਾਹਿਬ ਕਮੇਟੀ ਤੇ ਉਹ ਸ਼ਾਤਾਕਤਾ ਹੋ ਗਈਆਂ ਆਪਣੇ ਦਿੱਲੀ ਕਮੇਟੀ ਜਿਹੜੀ ਸ਼੍ਰੋਮਨੀ ਕਾਲੀ ਦਲ ਨੇ ਪੁੰਦਰ ਸਾਹਿਬ ਬੈਠਿਆ ਪਹਿਲੇ ਜਥੇ ਜ ਉਸ ਪਹਿਲੇ ਵੀ ਦਿੱਲੀ ਜੀ ਮਹੰਤਾਂ ਦਾ ਕਬਜ਼ਾ ਸੀ ਗੁਰੂ ਆਪਣੇ ਕਾਲੀ ਦਲ ਨੇ ਉੱਥੇ ਮੋਰਚਾ ਲਾ ਕੇ ਗੁਰੂ ਘਰ ਆਜ਼ਾਦ ਕਰਾਏ ਤੇ ਅੱਜ ਕਿਹਦੇ ਉਹ ਕਾਲਕਾ ਵਰਗੇ ਕਿੱਧਰ ਚਲੇ ਗਏ ਕਿਹੜੀ ਪਾਰਟੀ ਸ਼ਾਮਲ ਹੋ ਗਈ ਤੁਸੀਂ ਸਾਰੇ ਜਾਣਦੇ ਹੋ ਆਪਣੀ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਖਾਲਸਾ ਪੰਥ ਦਾ ਪਾਰਲੀਮੈਂਟ ਕਿਸੇ ਦੀ ਹਿੰਮਤ ਨਹੀਂ ਸੀ ਅੰਗਰੇਜ਼ਾਂ ਦੀ ਵੀ ਹਿੰਮਤ ਨਹੀਂ ਸੀ ਕਿ ਉਸ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕੋ ਹਮਲਾ ਕਰ ਦੇ ਪਰ ਤੁਸੀਂ ਆਪਣੀ ਕੌਮ ਨੂੰ ਫੌਜ ਨੂੰ ਕਮਜ਼ੋਰ ਕਰਤਾ ਉਹਨਾਂ ਨੇ ਉੱਥੇ ਵੀ ਹਮਲਾ ਕਰਕੇ ਹਰਿਆਣੇ ਦੀ ਕਮੇਟੀ ਅਲੱਗ ਬਣਾਤੀ ਨੁਕਸਾਨ ਕਿਦਾ ਹੋਇਆ ਕੌਮ ਦਾ ਹੋਇਆ ਤੇ ਅੱਜ ਲੜਨ ਵਾਸਤੇ ਕੌਣ ਹੈ ਤੁਸੀਂ ਦੇਖੋ ਕਿਸੇ ਦੀ ਹਿੰਮਤ ਹੈ ਕਿ ਆਪਣੇ ਗੁਰੂ ਘਰਾਂ ਦੇ ਫਾਇਰਿੰਗ ਕਰ ਦੇ ਕਿਉਂਕਿ ਆਪਾਂ ਤਾਕਤ ਹੀ ਹੈ ਜੇ ਬੰਦੇ ਨੂੰ ਦੇ ਦੀ ਤਾਮੀ ਸਾਹਿਬ ਨੇ ਹੁਣੇ ਜ਼ਿਕਰ ਕੀਤਾ ਸultanpur Lodi ਗੁਰੂ ਘਰ ਦਾ ਜਿੱਥੇ ਪੁਲਿਸ ਨੇ ਜੁੱਤੇ ਪਾ ਕੇ ਅੰਦਰ ਗੋਲੀਆਂ ਚਲਾ ਕੇ ਐਡੀ ਵੱਡੀ ਗੱਲ ਕੀਤੀ ਕੋਈ ਬੋਲਿਆ ਜਿਹੜੇ ਮੰਡ ਵਰਗੇ ਦਾਦੂ ਵਾਲ ਵਰਗੇ ਜਿਹੜੇ ਆਪਣੇ ਆਪ ਨੂੰ ਪੰਥਕ ਕਹਿੰਦੇ ਆ ਉਹ ਜਸਵੀਰ ਰੋਡੇ ਵਰਗੇ ਮੈਂ ਇਹਨਾਂ ਦਾ ਨਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਜੇ ਨਾਂ ਲਈਏ ਤੇ ਮਲੇ ਦਾ ਬੁਖਾਰ ਚੜ ਜਾਂਦਾ ਐਜੇ ਲੋਕ ਐ ਨਹੀਂ ਨਹੀਂ ਕਰਦਾ ਮੇਰਾ ਨਾਂ ਲੈਣ ਦੇ ਪਰ ਆਪਾਂ ਗੱਲਾਂ ਉਹਨਾਂ ਦੇ ਬਿਆਨ ਉਹ ਕਹਿੰਦੇ ਬੇਅਦਬੀ ਕੀਤੀ ਆਪਾਂ ਮੰਨ ਲੈਣੇ ਤੇ ਖੂੰ ਕਿਉਂ ਨਹੀਂ ਬੋਲੇ ਕਿਉਂ ਨਹੀਂ ਬੋਲਦੇ ਭਗਵੰਤ ਮਾਨ ਦੇ ਖਿਲਾਫ ਕਿਉਂ ਨਹੀਂ ਪਿਆਜ ਚੱਕਦੇ ਜੋ ਉਥੇ ਧਰਨਾ ਦੇ ਰਿਹਾ ਜੋ ਲੜਾਈ ਲੜ ਰਿਹਾ ਕਾਲੀ ਦਾ ਲੜ ਰਿਹਾ ਮੈਂ ਇੱਕ ਦਿਨ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹਣਾ ਹੈ ਸ਼ਾਇਦ ਤੁਸੀਂ ਭੁੱਲ ਗਏ ਹੋਗੇ 84 ਵਿੱਚ ਕਤਲੇਆਮ ਹੋਏ 84 ਆਪਾਂ ਸਾਰੇ ਜਾਣਦੇ ਹਾਂਗੇ ਨੀ 84 ਨੂੰ ਹੈ ਟੈਂਕਾਂ توپਾਂ ਨਾਲ ਦਰਬਾਰ ਸਾਹਿਬ 84 'ਤੇ ਹਮਲਾ ਕੀਤਾ ਨਹੀਂ ਕਿ ਕਾਂਗਰਸ ਨੇ ਤੇ ਮੈਂ ਤੁਹਾਨੂੰ ਪੁੱਛਣਾ ਦੱਸਣਾ ਚਾਹਣਾ ਜੇ ਤੁਹਾਡੇ ਭੁੱਲ ਗਏ ਨਵੇਂ ਨੌਜਵਾਨਾਂ ਨੂੰ 84 ਵਿੱਚ ਟੈਂਕਾਂ ਤੋਪਾਂ ਦਾ ਹਮਲਾ ਕੀਤਾ ਗਿਆ ਤੇ 85 ਵਿੱਚ ਅਸੈਂਬਲੀ ਦੇ ਇਲੈਕਸ਼ਨ ਪੰਜਾਬ ਹੋਏ ਅਸੈਂਬਲੀ ਦੇ 85 ਵਿੱਚ ਇੱਕ 7-8 ਮਹੀਨੇ ਬਾਅਦ ਐਨੇ ਆਪਣੇ ਪਰਿਵਾਰ ਮਾਰਤੇ ਤੇ ਰਿਜ਼ਲਟ ਕੀ ਸੀ 35 ਸੀਟਾਂ ਤੇ ਕਾਂਗਰਸ ਜਿੱਤੀ ਸੀ 35 ਸੀਟਾਂ ਤੇ ਜਿਹੜੇ ਇੰਨਾ ਕੁਝ ਕੀਤਾ ਹੋਏ ਸਾਲ ਪੂਰਾ ਹੀ ਨਹੀਂ ਹੋਇਆ ਤੇ 35 ਸੀਟਾਂ ਤੇ ਕਾਂਗਰਸ ਜਿੱਤੀ ਤੇ 25 ਦੀ ਸੀਟਾਂ ਸੀ ਜਿੱਥੇ ਹਜ਼ਾਰ ਹਜ਼ਾਰ ਤੇ ਹੀ ਹਾਰੀ ਹੈ ਯਾਰ ਆਪਨ ਹੋ ਗਿਆ ਆਪਣੇ ਖੂਨ ਚ ਕੀ ਹੋ ਗਿਆ ਜਿਹੜੇ ਦਰਬਾਰ ਸਾਹਿਬ ਤੇ ਹਮਲਾ ਕਰਤਾ ਆਪਣੇ ਭੈਣ ਭਰਾਵਾਂ ਦਾ ਕਤਲੇਆਮ ਕਰਤਾ ਆਪਣੇ ਐਡੇ ਜ਼ੁਲਮ ਕੀਤੇ ਤੇ ਆਪਾਂ ਫਿਰ ਤੋਂ ਉਹਨਾਂ ਨੂੰ ਤੇ 84 ਦੇ ਬਾਅਦ ਫਿਰ 92 85 ਦੇ ਬਾਅਦ ਫਿਰ 92 ਚ ਇਲੈਕਸ਼ਨ ਆਇਆ ਤੂੰ ਦੇਖੋ 5 ਸਾਲ ਬਾਅਦ ਹੀ ਤੇ 87 ਸੀਟਾਂ ਲੈ ਕੇ ਕਾਂਗਰਸ ਨੇ ਸਰਕਾਰ ਬਣਾਈ 87 ਹਲੇ 7 ਸਾਲ ਵੀ ਨਹੀਂ ਹੋਈ ਜਰਾਸ ਨੇ ਤੇ ਆਪਾਂ ਭੁੱਲ ਜਾਨੇ ਉਹਦੇ ਬਾਰ 2002 ਚ ਕਾਂਗਰਸ ਨੇ ਬਣਾਈ 2017 ਚ ਕਾਂਗਰਸ ਨੇ ਬਣਾਈ ਤੇ ਇੱਕ ਨਿਸ਼ਾਨੀ ਦੱਸ ਦਿਓ ਕਾਂਗਰਸ ਦੀ ਇੱਕ ਕੱਸੀ ਦਾ ਨਾਮ ਦੱਸ ਦਿਓ ਇੱਕ ਢਾਣੀ ਦੇ 55 ਲਾਇ ਦਾ ਨਾਮ ਦੱਸ ਦਿਓ ਇੱਕ ਅੰਡਰਗਰਾਊਂਡ ਪਾਈਪ ਦਾ ਸੋ ਕਿੱਥੇ ਪਾਈ ਆ ਕਿਸੇ ਗਰੀਬ ਨੂੰ ਇੱਕ ਚੀਜ਼ ਦਿੱਤੀ ਹੋਏ ਫਿਰ ਆਪਣੇ ਤੋਂ ਆਪਾਂ ਸਮਝੀਏ ਦੋ ਦੇਸ਼ ਦੇ ਲੋਕੀ ਹੁਣ ਗੁਜਰਾਤ ਹੈ ਗੁਜਰਾਤੀ ਹਰ ਵਾਰ ਪਾਰਟੀਆਂ ਜਾਂਦੀਆਂ ਇਲੈਕਸ਼ਨ ਲੜਨਦੇ ਪਰ ਉਹ ਵੋਟ ਪਾਉਂਦੇ ਆ ਆਪਣੇ ਮੋਦੀ ਨੂੰ ਹੀ ਉਹਨੂੰ ਪਤਾ ਕਿ ਸਾਡਾ ਮੋਦੀ ਆ ਭਾਵੇਂ ਚੰਗਾ ਮਾੜਾ ਸੀ ਦਾ ਇਹਦੇ ਨਾਲ ਹੀ ਆ ਦੇਖੋ ਕਿੰਨੀ ਤਰੱਕੀ ਕਰਾਈ ਹੈ ਜਿਹੜੇ ਸਾਊਥ ਇੰਡੀਆ ਦੀਆਂ ਪਾਰਟੀਆਂ ਹੈ ਕਾਮੇਲਨਾਡੂ ਕਰਲਾ ਉਹ ਕਿਤੇ ਕਾਂਗਰਸ ਤੇ ਜਾਂ ਹੋਰ ਭਾਜਪਾ ਜਾਂ ਹੋਰ ਕਿਸੇ ਪਾਰਟੀਆਂ ਨੂੰ ਉੱਥੇ ਵੜ ਨਹੀਂ ਦਿੰਦੇ ਕਿਉਂਕਿ ਉਹ ਕਹਿੰਦੇ ਕਿ ਸਾਡੀ ਖੇਤਰੀਆਂ ਪਾਰਟੀਆਂ ਹੈ ਸਾਡੀ ਆਵਾਜ਼ ਹੈ ਸਾਡੀ ਉਹ ਸਾਨੂੰ ਜਾਣਦੇ ਹੈ ਅਸੀਂ ਕੋਈ ਨੈਸ਼ਨਲ ਪਾਰਟੀ ਨੂੰ ਵਣ ਨਹੀਂ ਦੇਣਾ ਤੁਸੀਂ ਦੇਖ ਲਓ ਜਦੋਂ ਦਾ ਦੇਸ਼ आजाद ਹੋਇਆ ਨੈਸ਼ਨਲ ਪਾਰਟੀਆਂ ਸਾਊਥ ਇੰਡੀਆ ਚ ਨਹੀਂ ਆਈਆਂ ਆਪਣੀ ਥੋੜੀ ਇਕੱਲੀ ਇੱਕੋ ਹੀ ਖੇਤਰੀ ਪਾਰਟੀ ਹੈ ਆ ਜਿਹੜੀਆਂ ਨੈਸ਼ਨਲ ਪਾਰਟੀਆਂ ਜਿਵੇਂ ਮੁਗਲ ਆਸੀ ਇਹ ਤੇ ਹਮਲਾ ਕਰਕੇ ਲੁੱਟ ਗਏ ਅੰਗਰੇਜ਼ ਆਸੀ ਹਮਲਾ ਕਰਕੇ ਲੁੱਟ ਗਏ ਉਹਵੇਂ ਲੁੱਟਦੇ ਰਹੇ ਤੇ ਆਪਾਂ ਉਹਨਾਂ ਦੀ ਗੱਲਾਂ ਚਾਉਂਦੇ ਰਹੇ ਤੇ ਆਪਣੀ ਖੇਤਰੀ ਪਾਰਟੀ ਨੂੰ ਪਿੱਛੇ ਛੱਡਦੇ ਮੈਂ ਤੁਹਾਨੂੰ ਆਈ ਗੱਲ ਕਹਿਣਾ ਚਾਹਣਾ ਹੈ ਫਾਇਦਾ ਨੁਕਸਾਨ ਤੁਹਾਡੇ ਹੱਥ ਹੈ ਜੇ ਤੁਸੀਂ ਨੁਕਸਾਨ ਕਰਾਉਣਾ ਆਪਣੀ ਖੇਤਰੀ ਪਾਰਟੀ ਨੂੰ ਕਮਜ਼ੋਰ ਕਰਦੇ ਹੋ ਨੁਕਸਾਨ ਹੋ ਹੀ ਜਾਣਾ ਹੈ ਅੱਪ ਆਲੇਗੈਂ 2019 ਦੇ ਆਪਨ ਬਾਈ ਦੇ ਇਲੈਕਸ਼ਨ ਆਏ ਸੀ ਕੰਧਾ ਤੇ ਕੀ ਲਿਖਿਆ ਸੀ ਇੱਕ ਮੌਕਾ ਕੇਜਰੀਵਾਲ ਨੂੰ ਦੇ ਦੇ ਉਹ ਇੱਕ ਮੌਕਾ ਕੇਜਰੀਵਾਲ ਲਿਖਿਆ ਸੀ ਕਿ ਨਹੀਂ ਲਿਖਿਆ ਤੇ ਅੱਜ 2 ਸਾਲ ਹੋ ਗਏ ਕੇਜਰੀਵਾਲ ਕਿਤੇ ਲੱਭਿਆ ਕਿਤੇ ਤੁਹਾਨੂੰ ਦੁੱਖ ਸੁੱਖ ਚ ਆਇਆ ਥੋੜੀ ਤਕਲੀਫ ਚ ਆਇਆ ਤੁਹਾਡੇ ਘਰੇ ਪੈ ਜਾਂਦੇ ਆ ਰੁਪਈਆ ਨਹੀਂ ਆਉਂਦਾ ਹੜਾ ਜਾਂਦੇ ਆ 1 ਰੁਪਈਆ ਨਹੀਂ ਦਿੰਦੇ ਤਨੂੰ ਕਹਿੰਦੇ ਆਂ ਮੂੰਗੀ ਵੇਚੋ ਬੀਜੋ ਤਾਂ ਅਸੀਂ ਖਰੀਦਾਂਗੇ ਲੋਕੀ ਖਰੀਦ ਕੇ ਬੀਜ ਕੇ ਵੇਜਦੇ ਆਂ ਤੇ ਇੱਕ ਲੱਭਦੇ ਨਹੀਂ ਕਿੱਥੇ ਐ ਆਪਣਾ ਭਗਵੰਤ ਮਾਨ ਝੂਠ ਤੇ ਝੂਠ ਝੂਠ ਤੇ ਝੂਠ ਝੂਠ ਤੇ ਝੂਠ ਹਥਿਆਰ ਕੱਲੇ ਹਥਿਆਰ ਅਸੀਂ ਬਾਦਲ ਸਾਹਿਬ ਨੇ ਢਾਈ ਢਾਈ ਲੱਖ ਨੌਕਰੀਆਂ ਦਿੱਤੀਆਂ ਅਸੀਂ ਤਾਂ ਨਹੀਂ ਕਿਤੇ ਇੱਕ ਇੱਕ ਨੂੰ ਆਰਡਰ ਦਿੱਤੇ ਆ 200 ਦਿੰਦੇ ਐ 200 ਨੂੰ 200 ਉਹ ਵੀ ਦੇਣੀਆਂ ਪੈਂਦੀਆਂ ਏ ਉਹਦੇ ਚ ਵੀ ਤੰਦੂ ਮਰਾ ਸਾਹਿਬ ਨੇ ਜ਼ਿਕਰ ਕੀਤਾ ਅੱਧੇ ਹਰਿਆਣੇ ਦੇ ਰਾਜਸਥਾਨ ਦੇ ਕਿਉਂਕਿ ਉੱਥੇ ਇਲੈਕਸ਼ਨ ਲੜਨਾ ਉਹਨਾਂ ਨੂੰ ਖੁਸ਼ ਕਰਨ ਵਾਸਤੇ ਇੱਕ ਇੱਕ ਨੂੰ ਚਿੱਠੀ ਤੇ ਇਸ਼ਤਿਹਾਰ ਕੱਢ ਦੇਣਗੇ 20 ਲੱਖ ਦਾ 30 ਲੱਖ ਦਾ 2 ਕਰੋੜ ਦਾ 750 ਕਰੋੜ ਰੁਪਇਆ ਇਹਨਾਂ ਨੇ ਇਸ਼ਤਿਹਾਰਾਂ ਤੇ ਲਾ ਰਿਹਾ 1 ਸਾਲ ਦਾ 750 ਕਰੋੜ ਜਿਹੜਾ ਅਖਬਾਰ ਵਾਲਾ ਉਹਨਾਂ ਦੇ ਖਿਲਾਫ ਲਿਖਦਾ ਉਹਦਾ ਨਾਲ ਦੇ ਨਾਲ ਇਸ਼ਤਿਹਾਰ ਉਹਨੂੰ ਪੈਸਾ ਦੇਣਾ ਬੰਦ ਕਰ ਦਿੰਦੇ ਨੇ ਡਰਾਲੇ ਸਾਲੇ ਮਾਲਕ ਇਹਨਾਂ ਨੇ ਮੇਰੇ ਅਖਬਾਰ ਦੇ ਰਿਪੋਰਟਰ ਬੈਠੇ ਆ ਜਿੰਨਾ ਪਰ ਜੀ ਇੱਥੇ ਲਿਖ ਕੇ ਭੇਜਣ ਫੈਸਲਾ ਕੀਤਾ ਜਾਊਗਾ ਜਿਹੜੇ ਉਦੋਂ ਆਮ ਆਦਮੀ ਪਾਰਟੀ ਦਾ ਪਬਲਿਕ ਰਿਲੇਸ਼ਨ ਦੇ ਨਾਲ ਦਿੱਲੀੋਂ ਲਿਆਂਦਾ ਬੰਦਾ ਉਹ ਦੇਖਦਾ ਅਖਬਾਰ ਨੂੰ ਤੁਸੀਂ ਆ ਲਿਖਣਾ ਆ ਨਹੀਂ ਲਿਖਣਾ ਆਜ਼ਾਦੀ ਕਿੱਥੇ ਗਈ ਪ੍ਰੈਸ ਦੀ ਕਿੱਥੇ ਗਈ ਤੇ ਆ ਜਿਹੜੇ ਨੇ ਮਾਲਕਾਂ ਤੋਂ ਪੁੱਛ ਲੋ ਰਿਪੋਰਟਰ ਨੂੰ ਕੋਈ ਨਹੀਂ ਪਤਾ ਤੁਸੀਂ ਪੁੱਛ ਲੋ ਜਿਹੜਾ ਜਿੰਨਾ ਇਸ਼ਤਿਹਾਰ ਦਿੰਦਾ ਜੇ ਕਿ ਟੀਵੀ ਚੈਨਲ ਨੂੰ 20 ਕਰੋੜ ਦਿੰਦਾ ਤੇ 20% ਵਾਪਸ ਲੈ ਲੈਂਦੇ ਆ ਕੈਸ਼ ਤੇ ਐਡਾ ਵੱਡਾ ਸ਼ਰਾਬ ਦਾ ਘੁਟਾਲਾ ਕੀਤਾ ਹੈ ਘੱਟ ਤੋਂ ਘੱਟ 3-400 ਕਰੋੜ ਰੁਪਈਆ ਇਹਨਾਂ ਨੇ ਇਕੱਠਾ ਕੀਤਾ ਆ ਦਿੱਲੀ ਵਾਲਾ ਘੁਟਾਲਾ ਦਾ ਕੁਝ ਵੀ ਨਹੀਂ ਹੈ ਜਿਹਦੇ ਸਾਹਮਣੇ ਜਿਹੜਾ ਪੰਜਾਬ 'ਚ ਕੀਤਾ ਹੈ ਆ ਸਾਰੇ ਅੰਦਰ ਜਾਣੇ ਇਹਨਾਂ ਦੇ ਐਮਐਲਏ ਤੁਸੀਂ ਦੇਖਿਆ ਇਹਨਾਂ ਦੇ ਕੋਈ ਐਮਐਲਏ ਐਮਐਲਏ ਕਹਿੰਦੇ ਲਾਇਕ ਆ ਪੰਚ ਨਹੀਂ ਬਣ ਸਕਦਾ ਸਰਪੰਚ ਨਹੀਂ ਬਣ ਸਕਦਾ ਉਹ ਐਮਐਲਏ ਬਣ ਗਏ ਅੱਜ ਤੁਹਾਡੇ ਪਿੰਡਾਂ 'ਚ ਘਰਾਂ 'ਚ ਨਸ਼ਾ ਵਾਰ ਦਿੱਤਾ ਇਹਨਾਂ ਨੇ ਵੜਿਆ ਮੈਂ ਅਫਸਰਾਂ ਨੂੰ ਪੁੱਛਿਆ ਐਸਐਸਪੀ ਨੂੰ ਪੁੱਛਿਆ ਮੈਂ ਕਿਹਾ ਇੰਨਾ ਨਸ਼ਾ ਕਿਵੇਂ ਵੜ ਗਿਆ ਕਹਿੰਦੇ ਅਸੀਂ ਕੀ ਕਰੀਏ ਆ ਐਮਐਲਏ ਆ ਨੇ ਮਹੀਨਾ ਬਣ ਲਿਆ ਇਹਨਾਂ ਵੇਚਣ ਵਾਲੇ ਨਾਲ ਕੋਈ ਐਮਐਲਏ 5 ਲੱਖ ਲੈ ਰਿਹਾ ਕੋਈ 10 ਲੱਖ ਮਹੀਨਾ ਦਾ ਲੈ ਰਿਹਾ ਕਿਉਂਕਿ ਇਹਨਾਂ ਨੂੰ ਤਾਂ ਪਤਾ ਹੈ ਆ ਖੀਲੀ ਵਾਰੀ ਹੈ ਹੁਣ ਇਹ ਜਿਹੇ ਨੂੰ ਕੋਈ ਪੁੱਛੂਗਾ ਦੇਖ ਖੁੱਲੀ ਛੁੱਟੀ ਦਿੱਤੀ ਹੈ ਥਾਣੇਦਾਰਾਂ ਨੂੰ ਕਿ ਇਹਨਾਂ ਨੂੰ ਬੰਦਿਆਂ ਨੂੰ ਨਸ਼ੇ ਵੇਚਣਾ ਉਹਨਾਂ ਨੂੰ ਕੁਝ ਵੀ ਕੁਝ ਨਹੀਂ ਕਹਿਣਾ ਅੱਜ ਕੀ ਹੋ ਰਿਹਾ ਰੋਜ਼ ਅਖਬਾਰ ਪੜ੍ਹ ਲਓ ਅੱਜ ਸਰਪੰਚੇ ਥੇ ਮਾਰਦਾ ਕੱਲ ਪਿੰਡਰ ਸਾਹਿਬ ਦਾਸ ਰਹੇ ਸੀ ਸੰਗਰੂਰ ਜ਼ਿਲ੍ਹੇ ਚ ਅਬਦੂ ਖਾ ਹੀ ਲੁੱਟ ਕੇ ਲੈ ਗਏ ਪੰਨਾ 15 ਇਤਿਹਾਰਲ ਕੱਢ ਕੇ ਲੈ ਗਏ ਫਿਰ ਵਰਤੇ ਕਿੱਧਰ ਜਾਣਗੇ ਅੱਜ ਗੈਂਗਸਟਰ ਰਾਜ ਕਰਿਆ ਅੱਜ ਜਿੰਨੇ ਵਪਾਰੀ ਮੈਂ ਲੁਧਿਆਣਾ ਗਿਆ ਜਿੰਨੇ ਵਪਾਰੀ ਆ ਛੱਡ ਰਹੇ ਆ ਪੰਜਾਬ ਨੂੰ ਕਹਿੰਦੇ ਅਸੀਂ ਉੱਤਰ ਪ੍ਰਦੇਸ਼ ਵਿੱਚ ਅਸੀਂ ਫੈਕਟਰੀਆਂ ਲਾਵਾਂਗੇ ਜਿਹੜੇ ਉੱਤਰ ਪ੍ਰਦੇਸ਼ ਦੇ ਲੋਕ ਆਪਣੇ ਕੰਮ ਆਉਂਦੇ ਸੀ ਅੱਜ ਆਪਣੀ ਇੰਡਸਟਰੀ ਉੱਥੇ ਜਾ ਰਹੀ ਹੈ ਮੱਧਿਆ ਪ੍ਰਦੇਸ਼ ਜਾ ਰਹੀ ਹੈ ਕਿਉਂਕਿ ਹੁਣ ਕਹਿੰਦੇ ਸਾਨੂੰ ਸਾਨੂੰ ਤਾਂ ਡਰੀ ਇੱਥੇ ਨਹੀਂ ਕੋਈ ਪੁੱਛਣ ਵਾਲਾ ਨਹੀਂ ਮੈਨੂੰ ਵਪਾਰੀ ਮਿਲੇ ਲੁਧਿਆਣੇ ਦੇ ਉਹਨਾਂ ਦਾ ਕੋ ਕੰਮ ਸੀ ਮੈਨੂੰ ਕਹਿੰਦੇ ਆਵਾਜ਼ ਉਠਾਓ ਮੈਂ ਕਿਹਾ ਤੁਸੀਂ ਭਗਵੰਤ ਮਾਨ ਕੋਲੇ ਚੀ ਮੰਤਰੀ ਨੂੰ ਮਿਲ ਲਓ ਉਹ ਕਹਿੰਦੇ ਅਸੀਂ ਇਹਨਾਂ ਦੇ ਮੰਤਰੀ ਕੋਲੇ ਗਏ ਕਿਉਂਕਿ ਮੁੱਖ ਮੰਤਰੀ ਤਾਂ ਮਿਲਦਾ ਨਹੀਂ ਤੇ ਮੰਤਰੀ ਕਹਿੰਦਾ ਕਿ ਜੀ ਮੈਂ ਕੇਜਰੀਵਾਲ ਨਾਲ ਤੁਹਾਡੀ ਮੀਟਿੰਗ ਬੁੱਕ ਕਰ ਦਿੰਦਾ ਜੋ ਕੇਜਰੀਵਾਲ ਤੋਂ ਹੋਮੋਂ ਘੁਕਮਾਊਗਾ ਉਵੇਂ ਅਸੀਂ ਲਾਗੂ ਕਰ ਦਣਗੇ ਮੁੱਖ ਮੰਤਰੀ ਤਾਂ ਕੇਜਰੀਵਾਲ ਹੈ ਇਹ ਸ਼ਰਮ ਹੁੰਦੀ ਹੈ ਜਦੋਂ ਕਹਿੰਨੇ ਬਾਹਰ ਜਾ ਕੇ ਕਹਿੰਨੇ ਆ ਕਿ ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਮੁੱਖ ਮੰਤਰੀ ਦੇਖੋ ਕਿਡੇ ਢੀਠ ਹੈ ਕਿੰਨੇ ਢੀਠ ਹੈ ਜਰਮਨੀ ਗਿਆ ਲਫਤਾਨਜ਼ਾ 에ਅਰਲਾਈਨ ਚੋਂ ਸ਼ਰਾਬ ਦਾ ਡੱਕਿਆ ਤੁਹਾਡਾ ਮੁੱਖ ਮੰਤਰੀ ਨੂੰ ਕੈਪਟਨ ਲਾਇਆ ਇਹ ਤੋਂ ਵੱਡੀ ਘੱਟਪੱਖੀ ਸ਼ਰਮ ਹੁੰਦੀ ਤਾਂ ਅਸਤੀਫਾ ਦੇ ਦਿੰਦਾ ਪਰ ਢੀਠ ਅਕਟਾਰੂ ਚੱਕਰੇ ਤੇ ਦੂਜੇ ਕੀ ਤੇ ਹਰਿਆਸ ਕੋ ਠੀਠ ਉਹਨੇ ਕੰਮ ਕੀ ਹੈ ਕੰਮ ਕੀ ਹੈ ਕਹਿੰਦੇ ਕੇਣਾ ਹੁਣ ਦਾ ਲੱਗ ਗਿਆ ਹੁਣ ਜਦੋਂ ਮੈਂ ਕਿਹਾ ਕਿ ਪਿੰਡਾਂ ਜਿਹੜੇ ਮਲੰਗ ਸੀ ਜਿਹੜੇ ਇਹਨਾਂ ਨਾਲ ਸੀ ਤੇ ਕਿੰਨੀ ਮਿਰਚਾਂ ਲੱਗੀਆਂ ਇਹਨਾਂ ਨੂੰ ਜੋ ਅਸਲੀਅਤ ਹੈ ਜਿਹਨੂੰ ਕੋਈ ਨਹੀਂ ਬਣਾਉਂਦਾ ਸੀ ਪਿੰਡ 'ਚ ਉਹਦਾ ਆਮ ਆਦਮੀ ਪਾਰਟੀ ਦਾ ਲੀਡਰ ਹੈ ਹੈਗਾ ਕਿ ਨਹੀਂ ਹੱਥ ਕੜੇ ਕਰਕੇ ਦੱਸੋ ਹੋਏਗਾ ਕਿ ਨਹੀਂ ਕੋਣ ਕੋਣ ਹੈ ਮੈਂ ਪਿੱਛੇ ਜੇ ਮੈਂ ਪਿੱਛੇ ਜੇ ਅਖਬਾਰ ਤੁਸੀਂ ਦੇਖਿਆ ਹੋਣਾ ਆ ਭਗਵੰਤ ਮਾਨ ਦਾ ਮੈਂ ਰੋਜ਼ ਬਿਆਨ ਦੇਖਦਾ ਕਿ ਇੰਨੇ ਝੂਠ ਤੇ ਝੂਠ ਤੇ ਝੂਠ ਆ ਪਿੱਛੇ ਜੇ ਤੁਸੀਂ ਦੇਖਿਆ ਉਹ ਨਾ ਅਖਬਾਰ ਚ ਤੁਸੀਂ ਅਖਬਾਰ ਦੇਖਿਆ ਹੋਣਾ ਇੱਕ ਇਸ਼ਤਿਹਾਰ ਆਇਆ ਕੀ ਜੀ ਅਸੀਂ ਇੱਕ ਥਰਮਲ ਪਲਾਂਟ ਲੈ ਲਿਆ ਗੋਬਿੰਦਪਾਲ ਸਾਹਿਬ ਦਾ ਥਰਮਲ ਪਲਾਂਟ 1000 ਰੁਪਏ 1000 ਕਰੋੜ ਚ ਲੈ ਲਿਆ ਕਹਿੰਦਾ ਉਹ 2.5 ਹਜ਼ਾਰ ਕਰੋੜ ਦਾ ਸੀ ਅਸੀਂ 1000 ਕਰੋੜ ਦਾ ਲੈ ਲਿਆ ਅਸਲੀਅਤ ਦੱਸਾ ਕੀ ਹੈ ਹੁਣ ਤੁਸੀਂ ਨਵੇਂ ਟਰੈਕਟਰ ਦੀ ਤੇ ਪੁਰਾਣੇ ਟਰੈਕਟਰ ਦੀ ਕੀ ਕੀਮਤ ਹੁੰਦੀ ਹੈ ਜਿਹੜਾ 9 ਲੱਖ ਦਾ ਡਾਇਰੈਕਟਰ ਨਮਾ ਹੈ ਤੇ 10 ਸਾਲ ਬਾਅਦ ਕਿੰਨੇ ਦਾ ਵੇਚਦੇ ਹੋ ਤੁਸੀਂ ਲੱਖ ਡੇਢ ਲੱਖ ਦਾ ਹੈ ਇੱਕ ਥਰਮਲ ਪਲਾਂਟ 10 ਸਾਲ ਬੰਦ ਪਿਆ ਚੱਲਦਾ ਨਹੀਂ ਐ ਨਹੀਂ ਕਿਹਾ ਕਿ ਅਸੀਂ ਨਵਾਂ ਕੋਈ ਚੀਜ਼ ਲਈ ਹੈ ਹਜ਼ਾਰ ਕਰੋੜ ਚ ਲੈ ਲਿਆ ਜਿਹੜਾ ਮੱਲਾਂ ਦਾ 300 ਕਰੋੜ ਨਹੀਂ ਕੋ ਦਿੰਦਾ ਸੀ ਕਿਉਂਕਿ ਮਲੰਗਾ ਨੂੰ ਕੀ ਪਤਾ ਹੁੰਦਾ ਹੈ ਤਾ ਅਭੂਤ ਹੁੰਦਾ ਨਹੀਂ ਹਜ਼ਾਰ ਕਰੋੜ ਤੋਂ ਲੈ ਲਿਆ ਤੁਸੀਂ ਦੇਖੋ ਇਹਨਾਂ ਦੀ ਬਹਾਦਰੀ ਪੂਰੇ ਦੇਸ਼ ਵਿੱਚ ਪੂਰੇ ਦੇਸ਼ ਵਿੱਚ ਉਹਨਾਂ ਨੇ ਇਸ਼ਤਿਹਾਰ ਕਰ ਕੀਤੇ ਕਿ ਜੀ ਆ ਫਰਮਲ ਪਲੈਂਟ बिक ਰਿਹਾ ਕੋਈ ਆਏ ਕੋਈ ਦੇਸ਼ ਨਹੀਂ ਲੈਣ ਆਇਆ ਕਿਉਂਕਿ ਸਾਰਾ ਬੇਕਾਰ ਸੀ ਟੈਕਨੋਲੋਜੀ ਪੁਰਾਣੀ ਰਹੀ ਨਵੀਂ ਟੈਕਨੋਲੋਜੀ ਨਹੀਂ ਜੇ ਕੋਈ ਦੇਸ਼ ਨਹੀਂ ਲੈ ਕੇ ਆਇਆ ਆ ਤਾਂ ਮੈਨੂੰ ਲੱਗਦਾ ਜੇ ਮੁਫਤੀ ਮਿਲ ਜਾਣਾ ਸੀ ਇਹਨਾਂ ਨੂੰ ਹਜ਼ਾਰ ਕਰੋੜ ਦੇਤਾ ਜੀ ਕਿਉਂਕਿ ਉਹਦੇ 'ਚ ਵੀ ਇਹਨਾਂ ਨੇ ਕੇਜਰੀਵਾਲ ਨੇ ਪੈਸੇ ਕਮਾਏ ਤੇ ਹੁਣ ਤੁਸੀਂ ਕੱਲ ਤੋਂ ਤੁਹਾਨੂੰ ਪੁੱਛਣਾ ਜਾਣਾ ਹੈ ਹਾਲਾਤ ਕੀ ਹੈ ਹੁਣ ਆਮ ਆਦਮੀ ਪਾਰਟੀ ਤੇ ਕਾਂਗਰਸ ਦੋਨੋਂ ਇਕੱਠੇ ਹੋ ਗਏ ਇੱਕ ਚੀਜ਼ ਨਵੀਂ ਲੱਗਿਆ ਗੱਲ ਠੀਕ ਹੈ ਹੁਣ ਇਹ ਕਲਮਤ ਨੂੰ ਦੱਸਣਾ ਚਾਹਣਾ ਹੁਣ ਆਮ ਆਦਮੀ ਪਾਰਟੀ ਤੇ ਕਾਂਗਰਸ ਦੋਨੋਂ ਹੀ ਚੋਰ ਇਕੱਠੇ ਹੋ ਗਏ ਹੁਣ ਕਹਿੰਦੇ ਸੀ ਇਕੱਠੇ ਪਾਰਲੀਮੈਂਟ ਲੈ ਕੇ ਲੜੋਂਗੇ ਹੁਣ ਤੁਸੀਂ ਦੱਸੋ ਕੀ ਹੋਣਾ ਚਾਹੀਦਾ ਇਹਨਾਂ ਦਾ ਜ਼ਮਾਨਤਾਂ ਜੱਤ ਹੋਣੀਆਂ ਚਾਹੀਦੀਆਂ ਕਿ ਨਹੀਂ ਹੋਣੀਆਂ ਚਾਹੀਦੀਆਂ ਦੱਸੋ ਕਰੋਗੇ ਜ਼ਮਾਨਤਾਂ ਜੱਤ ਦੇਖੋ ਸ਼੍ਰੋਮਣੀ ਕਾਲੀ ਦਲ ਥੋਡੀ ਪਾਰਟੀ ਐ ਕੋਈ ਮਰਜ਼ੀ ਭਾਵੇਂ ਤਿੰਨੇ ਇਕੱਠੇ ਹੋ ਜਾਣ ਭਾਵੇਂ ਚਰਨਾ ਇਕੱਠੇ ਹੋ ਜਾਣ ਆ ਕੇਸਰੀ ਝੰਡਾ ਝੁੱਲੂਗਾ ਹੁਣ ਪੰਜਾਬ ਬਲੇ ਸੋਨਹਾਰ ਸ੍ਰੀ ਅਕਾਲ ਪਹਿਲੀ ਮਾਰਚ ਪਹਿਲੀ ਫਰਵਰੀ ਤੋਂ ਅਸੀਂ ਦਰਬਾਰ ਸਾਹਿਬ ਮੱਥਾ ਟੇਕ ਕੇ ਅਸੀਂ ਪੰਜਾਬ ਨੂੰ ਬਚਾਉਂਦੀ ਯਾਤਰਾ ਸ਼ੁਰੂ ਕਰਨ ਲੱਗੇ ਆਂ ਅੱਜ ਪੰਜਾਬ ਨੂੰ ਬਚਾਉਣ ਦੀ ਲੋੜ ਹੈ ਜੇ ਪੰਜਾਬ ਬਚ ਗਿਆ ਤਾਂ ਆਪਾਂ ਬਚ ਗਏ ਜਿਸ ਤਰੀਕੇ ਨਾਲ ਲੱਗੇ ਹੈ ਜਿਸ ਤਰੀਕੇ ਨਾਲ ਆ ਜਿਹੜਾ ਕੀ ਮਿਨਿਸਟਰ ਜਿਹੜਾ ਜਾਲੀ ਜਾ ਹੈ ਆ ਲੱਗਿਆ ਇਹਨੇ ਪੰਜਾਬ ਤਬਾਹ ਕਰ ਦੇਣਾ ਕਰਜ਼ਾ ਇੰਨਾ ਚੜ ਦੇਣਾ ਤਾਂ ਵੱਡੀ ਬਹੁਤ ਔਖਾ ਹੋਣਾ ਸੀ ਕਰਨਾ ਸਹੀ ਮੈਨੇ ਤੇ ਆਪਾਂ ਹੋਰ ਗੱਲ ਛੱਡਦੀਏ ਆਪਣੇ ਗੁੱਸੇ ਗੱਲੇ ਛੱਡਦੀਏ ਮੈਂ ਤਾਂ ਸਾਰੇ ਜਿਹੜੇ ਛੋਟੇ ਮੋਟੇ ਕਾਲੀ ਦਲ ਜੇ ਥੋੜੇ ਬਣੇ ਸੀ ਉਹਨਾਂ ਨੂੰ ਬੇਨਤੀ ਕਰਨਾ ਆਜੋ ਇਕੱਠੇ ਹੋ ਜਾਓ ਪੰਜਾਬ ਨੂੰ ਬਚਾਈਏ ਪੰਜਾਬ ਨੂੰ ਤਕੜਾ ਕਰੀਏ ਪੰਜਾਬ ਨੂੰ ਇਹਨਾਂ ਨੈਸ਼ਨਲ ਪਾਰਟੀਆਂ ਤੋਂ ਬਚਾਈਏ ਜਿਹੜੇ ਕੱਲੇ ਲੁੱਟਣ ਵਾਸਤੇ ਪੰਜਾਬ ਚ ਆਉਂਦੇ ਐ ਪੰਜਾਬ ਦੇ ਲੋਕਾਂ ਦੀ ਮਾਂ ਫੜਨ ਵਾਸਤੇ ਨਹੀਂ ਆਉਂਦੇ ਇਸ ਕਰਕੇ ਖਾਲਸਾ ਜੀ ਅੱਜ ਦੇ ਪਵਿੱਤਰ ਦਿਹਾੜੇ ਤੇ ਤੁਸੀਂ ਸਾਰੇ ਇਕੱਠੇ ਹੋਏ ਆ ਮੈਂ ਵਧਾਈ ਦੇਣਾ ਚਾਹਣਾ ਐ ਜਿਸ ਪੰਡਾਲ ਤੁਸੀਂ ਅੱਜ ਬੈਠੇ ਹੋ ਐਸੇ ਹੀ ਪੰਡਾਲ ਵਿੱਚ 2 ਦਿਨ ਪਹਿਲੇ ਆਪਣੀਆਂ ਬੀਬੀਆਂ ਦੀ ਕਾਨਫਰੰਸ ਸੀ ਐ ਖਚਾਖਚ ਭਰਿਆ ਸੀ ਮੈਂ ਵਧਾਈ ਦੇਣਾ ਚਾਹਣਾ ਬੀਬੀ ਹਰਕਰਮਿੰਦ ਕੌਰ ਜੀ ਪ੍ਰਧਾਨ ਜੀ ਨੂੰ ਜਿਨ੍ਹਾਂ ਨੇ ਪਿੰਡ-ਪਿੰਡ ਜਾ ਕੇ ਉਹਨਾਂ ਨੇ ਆ ਇਕੱਠ ਕੀਤਾ ਤੇ ਹਿੱਲ ਗਏ ਤੇ ਆਪ ਵਾਲੇ ਕਹਿੰਦੇ ਜੀ ਕਿਹੜੀਆਂ ਅੰਗਣਵਾੜੀ ਵਰਕਰ ਐ ਤੇ ਹੁਣ ਕਹਿਣਗੇ ਤੁਹਾਨੂੰ ਕਿ ਤੁਸੀਂ ਰੋਡਵੇਜ਼ ਦੇ ਵਰਕਰ ਆਇਓ ਅੱਜ ਹੁਣ ਰੋਡਵੇ ਤੇ ਕਹਿਣੀ ਤੁਹਾਨੂੰ ਫਿੱਲੇ ਤੇ ਐ ਇਸ ਕਰਕੇ ਆਪਾਂ ਮਨ ਬਣਾ ਲਈਏ ਆਪਣਾ ਇਤਿਹਾਸ ਆਪਣੇ ਬਾਪੂ ਬਾਦਲ ਦੀ ਮੈਂ ਕਹਿੰਨਾ ਬਾਪੂ ਬਾਪੂ ਬਾਦਲ ਨੂੰ ਸੱਚੀ ਸ਼ਰਧਾਂਜਲੀ ਆ ਹੋਊਗੀ ਕਿ ਆਪਾਂ ਉਹਨਾਂ ਦੀ ਸੋਚ ਤੇ ਪੜਾ ਦੇ ਕੇ ਆਪਣੀ ਕੌਮ ਤੇ ਪੰਜਾਬ ਨੂੰ ਜਿਵੇਂ ਬਾਪੂ ਬਾਦਲ ਨੇ ਪੂਰੀ ਜ਼ਿੰਦਗੀ ਕੌਮ ਤੇ ਪੰਜਾਬ ਵਾਸਤੇ ਲੜਾਈ ਲੜੀ ਆਪਾਂ ਹੀ ਉਹੀ ਲੜਾਈ ਲੜ ਕੇ ਤੇ ਮੈਂ ਕਹਿੰਦਾ ਆ ਇਸ ਪਵਿੱਤਰ ਸਥਾਨ ਦੀ ਸੱਚੀ ਸੁਹਾਗਰੀ ਆ ਵੀ ਹੋਊਗੀ ਕਿ ਆਪਾਂ ਆਪਣੀ ਪੰਥ ਦੀ ਪਾਰਟੀ ਪੰਜਾਬ ਦੀ ਆਵਾਜ਼ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰਕੇ ਵਾਪਸ ਲੈ ਕੇ ਆਈਏ ਤਾਂ ਹੀ ਪੰਜਾਬ ਬਚੂਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ